ਲੈ ਵੀ ਮਿੱਤਰੋ, ਹਰ ਦਿਨ ਵਾਂਗ ਸਵੇਰੇ ਸਵੇਰੇ ਗਏ ਆਪਾਂ ਪ੍ਰਭਾਤ ਫੇਰੀ ਤੇ ਲਿਆ ਰੱਬ ਦਾ ਨਾਮ। ਫੇਰ ਆਪਾਂ ਬਾਈ ਦੁਕਾਨ ਖੋਲ੍ਹ ਕੇ, ਆ ਬੰਦਾ ਦੁਕਾਨ ਦੇ ਅੰਦਰ ਹੀ ਬੰਦ ਕਰਤਾ ਭੁੱਲ ਕੇ। ਮੈਂ ਚਾਬੀ ਲਾ ਖੋਲ੍ਹ ਕੇ ਵਗ ਗਿਆ, ਬੰਦਾ ਅੰਦਰ ਹੀ ਰਹਿ ਗਿਆ, ਲੌਕ ਲਾਤਾ। ਫਿਰ ਇਹਨੂੰ ਬਾਹਰੇ ਕੱਢਿਆ, ਫੋਨ ਕਰਿਆ ਇਹਨੇ, ਕਹਿੰਦਾ ਕੱਢ ਕੇ ਜਾ ਮੈਨੂੰ। ਫੇਰ ਬਾਈ ਆ ਗਏ ਆਪਣੇ ਕੋਲੇ ਸਾਰੇ ਯੂਟਿਊਬਰ, ਕਿਉਂਕਿ ਆਪਾਂ ਸੈੱਟ ਲਾਉਣਾ ਸੀ। ਫਿਰ ਬਾਈ ਦੁਕਾਨ 'ਚ ਕਰਤਾ ਇਹਨਾਂ ਨੂੰ ਬੰਦ ਆਪਾਂ। ਆਪਾਂ ਬੰਦ ਕਰਕੇ ਵਗ ਗਏ ਗਊਸ਼ਾਲਾ, ਕਿਉਂਕਿ ਬਾਈ ਇੱਥੇ ਆਪਣਾ ਲੱਗਿਆ ਹੋਇਆ ਡਰਾ ਦਾ ਸੈੱਟ, ਆਪਾਂ ਕੱਢ ਰਹੇ ਹਾਂਗੇ ਬਾਈ ਡਰਾ। ਫਿਰ ਬਾਈ ਮੈਨੂੰ ਲੀਓ ਕਹਿੰਦੀ ਮੈਂ ਵੀ ਨਾਲ ਚੱਲੂੰ। ਫਿਰ ਲੀਓ ਨੂੰ ਚਾੜ੍ਹਿਆ ਸਕੂਟਰੀ ਤੇ, ਰੋਣ ਲੱਗੀ ਸੀ ਬਾਈ, ਫਿਰ ਉਹਨੂੰ ਪਿਆਰ ਦੇ ਕੇ ਚਾੜ੍ਹਿਆ ਸਕੂਟਰੀ ਤੇ, ਲੀਓ ਤਾਂ ਨਾਲ ਆ ਗਈ। ਫਿਰ ਮੈਂ ਜਦੋਂ ਘਰੋਂ ਅੱਗੇ ਰਹਿ ਗਿਆ ਬਾਈ, ਫਿਰ ਆ ਜੀਓ ਤੇ ਏਅਰਟੈਲ ਗੁੱਸੇ ਹੋ ਗਈਆਂ। ਲੀਓ ਤਾਂ ਚਾੜ੍ਹ ਲਈ ਸੀ ਨਾਲ, ਫਿਰ ਏਅਰਟੈਲ ਤੇ ਜੀਓ ਗੁੱਸੇ ਹੋ ਗਈਆਂ। ਫਿਰ ਆਪਾਂ ਆ ਗਏ ਬਾਈ ਗਊਸ਼ਾਲਾ। ਗਊਸ਼ਾਲਾ ਦੇਖੋ ਬਾਈ, ਦੁੱਧ ਪੀ ਰਿਹਾ ਬੱਚਾ ਤੇ ਬੱਚਿਆਂ ਨੂੰ ਮਿਲੇ ਛੋਟੇ ਛੋਟੇ। ਤੇ ਬਾਈ ਫਿਰ ਆਪਾਂ ਇੱਥੇ ਆ ਕੇ ਕੀਤੀ ਸੇਵਾ ਤੇ ਨਾਲ ਆਪਣਾ ਸੈੱਟ ਲੱਗਿਆ ਹੋਇਆ ਤੇ ਨਾਲੇ ਬਾਈ ਇੱਥੇ ਆ ਕੇ ਕੀਤੀ ਆਪਾਂ ਸੇਵਾ। ਅੱਜ ਬਾਈ ਆਪਾਂ ਸਾਰਾ ਦਿਨ ਹੀ ਰਹੇ ਗਊਸ਼ਾਲਾ 'ਚ। ਦੇਖੋ ਕਿੰਨਾ ਪਿਆਰ ਪੈ ਗਿਆ ਗਊਆਂ ਨਾਲ, ਆਉਂਦੀਆਂ ਨੇ ਭੱਜੀਆਂ। ਫਿਰ ਬਾਈ ਸਾਰਾ ਦਿਨ ਕੀਤੀ ਆਪਾਂ ਇੱਥੇ ਸੇਵਾ। ਸਵੇਰੇ 9 ਵਜੇ ਆ ਗਏ ਸੀ ਗਊਸ਼ਾਲਾ ਬਾਈ, 8 ਵਜੇ ਘਰੇ ਆਏ, ਇੱਥੇ ਦਿਨ ਛਿਪ ਗਿਆ। ਲੈ ਮਿੱਤਰੋ, ਇੱਥੇ ਹੀ ਕਰਦੇ ਹਾਂ ਆਪਾਂ ਵਲੌਗ the and by.